ਜਿਨ੍ਹਾਂ ਦੀ ਪੂਰੀ ਬਾਡੀ ਥੁੱਲ-ਥੁੱਲ ਕਰਦੀ ਆ, ਐ ਬਾਹਾਂ ਤੇ ਮਾਸ ਲਟਕੀ ਜਾਂਦਾ, ਪੱਟਾਂ ਤੇ ਮਾਸ ਲਟਕੀ ਜਾਂਦਾ, ਛਾਤੀਆਂ ਲਟਕਦੀਆਂ ਨੇ, ਪਿੱਛੇ ਗਰਦਨ ਤੇ ਮਾਸ ਲਟਕੀ ਜਾਂਦਾ। ਉਹ ਜਿਹੜੇ ਲੋਕ ਨੇ, ਜਿਵੇਂ ਗਰਦਨ ਐ ਮੋਟੀ ਹੋ ਜਾਂਦੀ ਹੈ, ਗਰਦਨ 'ਚ ਚੂੜੀਆਂ ਪੈ ਜਾਂਦੀਆਂ, ਕਈਆਂ ਦੀ ਤਾਂ ਵਿਚਾਰਿਆਂ ਦੀ ਗਰਦਨ ਹੀ ਨਹੀਂ ਦਿਖਦੀ, ਪੇਟ ਇੰਨਾ ਵੱਧ ਜਾਂਦਾ, ਸਰੀਰ ਇੰਨਾ ਵੱਧ ਜਾਂਦਾ, ਜੇ ਕਿਤੇ ਥੱਲੇ ਨੂੰ ਝਾਕਦਾ ਥੱਲੇ ਪਿਆ ਸਮਾਨ ਹੀ ਨਹੀਂ ਦਿਖਦਾ ਉਹਨੂੰ, ਬੂਟਾਂ ਦੇ ਫੀਤੇ ਕੱਸਣੇ ਪੈ ਜਾਣ ਤਾਂ ਔਖਾ ਹੋ ਜਾਂਦਾ, ਮਤਲਬ ਕੋਈ ਝੁਕਦਾ ਹੀ ਨਹੀਂ ਸਰੀਰ ਥੱਲੇ। ਹੁਣ ਕਈ ਮੈਨੂੰ ਕਹਿਣਗੇ ਜੀ ਮੇਰਾ ਮੋਟਾਪਾ ਕਿਉਂ ਵਧੀ ਜਾਂਦਾ, ਮੈਂ ਤਾਂ ਵਿਆਹ ਤੋਂ ਪਹਿਲਾਂ ਐ ਹੁੰਦਾ ਸੀ ਪਤਲਾ ਜਿਹਾ ਜਾਂ ਪਤਲੀ ਜੀ ਸਾਰਿਆਂ ਦਾ, ਵਿਆਹ ਤੋਂ ਬਾਅਦ ਕਿਉਂ? ਜੇ ਤੁਸੀਂ ਮੋਟਾਪਾ ਘਟਾਉਣਾ ਚਾਹੁੰਦੇ ਹੋ, ਮੇਰੀ ਪਹਿਲੀ ਗੱਲ ਦਾ ਧਿਆਨ ਰੱਖਿਓ, ਮੇਰੇ ਕੋਲੇ ਚਾਹੇ ਦਵਾਈ ਲੈਣੀ ਆ ਜਾਂ ਨਹੀਂ ਲੈਣੀ ਬਾਅਦ ਦੀਆਂ ਗੱਲਾਂ, ਵੀ ਜੇ ਤੁਸੀਂ ਬਿਨਾਂ ਪਰਹੇਜ਼ ਤੋਂ ਦਵਾਈ ਖਾ ਲੈਂਦੇ ਹੋ ਫਿਰ ਤੁਸੀਂ ਸਾਡੀ ਬਦਨਾਮੀ ਵੀ ਕਰਦੇ ਹੋ, ਜੇ ਤੁਸੀਂ ਪਰਹੇਜ਼ ਰੱਖ ਕੇ ਦਵਾਈ ਖਾ ਲੈਂਦੇ ਹੋ ਫਿਰ ਤੁਸੀਂ ਸਾਡੇ ਲਈ ਰੌਲਾ ਵੀ ਪਾਉਂਦੇ ਹੋ। ਗੋਇਲ ਸਾਹਿਬ ਦੀਆਂ ਦਵਾਈਆਂ ਬਹੁਤ ਵਧੀਆ ਨੇ।